ਇਨਸਾਨੀਅਤ, ਹੌਸਲੇ ਅਤੇ ਫਰਜ਼ ਦੀ ਇੱਕ ਅਜਿਹੀ ਕਹਾਣੀ ਜੋ ਕੜਾਕੇ ਦੀ ਠੰਡ ਦੇ ਵਿੱਚ ਵੀ ਤੁਹਾਡਾ ਹੌਸਲਾ ਵਧਾ ਦੇਵੇਗੀ। ਇਹ ਕਹਾਣੀ ਕੈਨੇਡਾ ਤੋਂ ਆਈ ਹੈ, ਜਿੱਥੇ ਇਸ ਵਕਤ ਟੈਕਸੀ ਡਰਾਈਵਰ ਹਰਦੀਪ ਸਿੰਘ ਤੂਰ ਦੀ ਹਰ ਕੋਈ ਵਿਅਕਤੀ ਸਿਫਤ ਕਰ ਰਿਹਾ, ਉਸ ਦੇ ਉੱਪਰ ਪੰਜਾਬੀ ਭਾਈਚਾਰਾ ਮਾਣ ਵੀ ਕਰ ਰਿਹਾ। ਕੈਨੇਡਾ ਦੇ ਕੈਲਗਰੀ ਸ਼ਹਿਰ ਤੋਂ ਇੱਕ ਭਾਰਤੀ ਮੂਲ ਦੇ ਟੈਕਸੀ ਡਰਾਈਵਰ ਨੇ ਜਿਹੜੇ ਹਰਦੀਪ ਸਿੰਘ ਤੂਰ, ਉਸ ਦੀ ਬਹਾਦਰੀ ਭਰੀ ਕਹਾਣੀ ਸਾਹਮਣੇ ਆਈ ਹੈ, ਜਿਸ ਨੇ ਜਿੱਥੇ ਅੱਤ ਦੀ ਠੰਡ ਦੇ ਵਿੱਚ ਖਤਰਨਾਕ ਰਾਤ, ਜਾਣੀ ਕਿ ਤੂਫਾਨੀ ਰਾਤ ਦੇ ਵਿੱਚ ਨਾ ਸਿਰਫ ਸਿਰਫ ਇੱਕ ਗਰਭਵਤੀ ਔਰਤ ਨੂੰ ਹਸਪਤਾਲ ਪਹੁੰਚਾਇਆ, ਬਲਕਿ ਰਸਤੇ ਦੇ ਵਿੱਚ ਹੀ ਇੱਕ ਨਵੀਂ ਜ਼ਿੰਦਗੀ ਆਉਣ ਦੇ ਜਿਹੜਾ ਗਵਾਹ ਵੀ ਬਣਿਆ। ਕੈਲਗਰੀ ਦੇ ਟੈਕਸੀ ਡਰਾਈਵਰ ਹਰਦੀਪ ਸਿੰਘ ਤੂਰ ਨੂੰ ਪਿਛਲੇ ਸ਼ਨੀਵਾਰ ਦੇਰ ਰਾਤ ਇੱਕ ਐਮਰਜੈਂਸੀ ਡਿਸਪੈਚ ਕਾਲ ਮਿਲੀ। ਕਾਲ ਦੇ ਵਿੱਚ ਦੱਸਿਆ ਗਿਆ ਕਿ ਸੀ ਕਿ ਇੱਕ ਜੋੜਾ ਆਪਣੇ ਬੱਚੇ ਦੇ ਜਨਮ ਲਈ ਸਮੇਂ ਦੇ ਖਿਲਾਫ ਜਿਹੜੀ ਦੌੜ ਲੜ ਰਿਹਾ, ਜਾਣੀ ਕਿ ਸੀਮਤ ਸਮੇਂ ਦੇ ਵਿੱਚ ਉਹਨਾਂ ਨੇ ਤੁਰੰਤ ਹਸਪਤਾਲ ਪਹੁੰਚਣਾ। ਜਦੋਂ ਤੂਰ ਨੇ ਜੋੜੇ ਨੂੰ ਕੈਬ ਦੇ ਵਿੱਚ ਬੈਠਦੇ ਦੇਖਿਆ, ਤਦ ਹੀ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਮਾਮਲਾ ਬਹੁਤ ਗੰਭੀਰ ਹੈ, ਸਮਾਂ ਉਸ ਦੇ ਕੋਲ ਬਹੁਤ ਘੱਟ ਹੈ। ਗਰਭਵਤੀ ਔਰਤ ਤੇਜ਼ ਦਰਦ ਦੇ ਵਿੱਚ ਸੀ, ਉਸ ਦਾ ਸਾਥੀ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਤੂਰ ਨੇ ਬਾਅਦ ਦੇ ਵਿੱਚ ਦੱਸਿਆ ਕਿ ਉਸ ਦੀ ਸਰੀਰਕ ਭਾਸ਼ਾ ਇਹ ਸਾਫ਼ ਕਹਿ ਰਹੀ ਸੀ ਕਿ ਹੁਣ ਦੇਰੀ ਦੀ ਗੁੰਜਾਇਸ਼ ਕਿਸੇ ਤਰੀਕੇ ਵੀ ਨਹੀਂ ਹੈ। ਇੱਕ ਪਲ ਲਈ ਤੂਰ ਨੇ ਐਂਬੂਲੈਂਸ ਬੁਲਾਉਣ ਦੇ ਬਾਰੇ ਜਿਹੜਾ ਸੋਚਿਆ, ਪਰ ਬਾਹਰ ਦਾ ਮੌਸਮ ਉਸ ਫੈਸਲੇ ਦੇ ਖਿਲਾਫ ਸੀ, ਕਿਉਂਕਿ ਕੈਲਗਰੀ ਦੇ ਵਿੱਚ ਤਾਪਮਾਨ ਸੀਗਾ ਜਿਹੜਾ ਲਗਭਗ ਮਾਈਨਸ ਤੇਈ ਡਿਗਰੀ ਸੈਲਸੀਅਸ ਸੀ। ਤੂਫਾਨੀ ਹਵਾਵਾਂ, ਤਿਲਕਣ ਵਾਲੀਆਂ ਸੜਕਾਂ, ਘੱਟ ਦਿਖਦਾ ਸੀ, ਵਿਜ਼ੀਬਿਲਟੀ ਬਹੁਤ ਜ਼ਿਆਦਾ ਘੱਟ ਸੀ, ਜਾਣੀ ਕਿ ਖਤਰਾ ਲਗਾਤਾਰ ਵੱਧ ਰਿਹਾ ਸੀ। ਤੂਰ ਨੇ ਇਹ ਫੈਸਲਾ ਕੀਤਾ ਕਿ ਉਹ ਖੁਦ ਹੀ ਗੱਡੀ ਚਲਾਏਗਾ। ਇਹ ਸਫ਼ਰ ਲਗਭਗ ਤੀਹ ਮਿੰਟਾਂ ਦਾ ਸੀ। ਉਸ ਡਰਾਈਵਰ ਲਈ ਜਿਹੜਾ ਇਹ ਜ਼ਿੰਦਗੀ ਤੋਂ ਸਭ ਤੋਂ ਲੰਬਾ ਅੱਧਾ ਘੰਟਾ ਸਾਬਤ ਹੋਇਆ। ਪਿਛਲੀ ਸੀਟ ਤੋਂ ਜਿਹੜੀਆਂ ਉਸ ਗਰਭਵਤੀ ਔਰਤ ਦੀਆਂ ਦਰਦ ਦੇ ਨਾਲ ਜੋ ਚੀਕਾਂ ਆ ਰਹੀਆਂ ਸੀ, ਜੋ ਦਰਦ ਮਹਿਸੂਸ ਕਰ ਰਹੀ ਸੀ, ਉਸ ਦੇ ਨਾਲ ਉਸ ਨੂੰ ਹਰ ਲਾਲ ਬੱਤੀ ਦੇ ਉੱਪਰ ਵਧਦਾ ਤਣਾਅ ਵੀ ਨਜ਼ਰ ਆ ਰਿਹਾ ਸੀ। ਪਰ ਤੂਰ ਦਾ ਧਿਆਨ ਸਿਰਫ ਇੱਕ ਗੱਲ ਦੇ ਉੱਪਰ ਸੀ ਕਿ ਸੁਰੱਖਿਅਤ ਹਸਪਤਾਲ ਪਹੁੰਚਣਾ। ਪਰ ਜਦੋਂ ਟੈਕਸੀ ਪੀਟਰ ਲੋਹੀਡ ਸੈਂਟਰ ਤੋਂ ਕੁਝ ਹੀ ਬਲਾਕ ਦੂਰ ਦੇ ਉੱਪਰ ਸੀ, ਅਚਾਨਕ ਪਿਛਲੀ ਸੀਟ ਦੇ ਉੱਪਰ ਖਾਮੋਸ਼ੀ ਛਾ ਗਈ। ਉਸ ਸਮੇਂ ਹੀ ਹਸਪਤਾਲ ਦੀ ਇਮਾਰਤ ਅੱਖਾਂ ਸਾਹਮਣੇ ਸੀ। ਬੱਚੇ ਦਾ ਜਨਮ ਕੈਬ ਦੀ ਪਿਛਲੀ ਸੀਟ ਦੇ ਉੱਪਰ ਹੋ ਚੁੱਕਿਆ ਸੀ। ਹਾਲਾਤਾਂ ਦੇ ਬਾਵਜੂਦ ਵੀ ਤੂਰ ਨੇ ਗੱਡੀ ਨਹੀਂ ਰੋਕੀ, ਉਸਨੇ ਸਿੱਧਾ ਹਸਪਤਾਲ ਤੱਕ ਡਰਾਈਵ ਕੀਤੀ। ਜਿਵੇਂ ਹੀ ਟੈਕਸੀ ਜਿਹੜੀ ਐਮਰਜੈਂਸੀ ਦੀਵਾਰ ਦੇ ਉੱਪਰ ਪਹੁੰਚੀ, ਮੈਡੀਕਲ ਸਟਾਫ ਤੁਰੰਤ ਕਾਰ ਦੇ ਵੱਲ ਦੌੜਿਆ, ਮਾਂ ਤੇ ਨਵ ਜੰਮੇ ਬੱਚੇ ਦੀ ਸੰਭਾਲ ਕੀਤੀ। ਹਸਪਤਾਲ ਸਟਾਫ ਨੇ ਬਾਅਦ ਦੇ ਵਿੱਚ ਦੱਸਿਆ ਕਿ ਮਾਂ ਤੇ ਬੱਚਾ ਦੋਵੇਂ ਸੁਰੱਖਿਅਤ ਨੇ, ਉਹਨਾਂ ਦੀ ਹਾਲਤ ਠੀਕ ਹੈ। ਚਾਰ ਸਾਲਾਂ ਤੋਂ ਟੈਕਸੀ ਚਲਾ ਰਹੇ ਹਰਦੀਪ ਸਿੰਘ ਤੂਰ ਨੇ ਦੱਸਿਆ ਕਿ ਅਜਿਹਾ ਅਨੁਭਵ ਇਹ ਨਾ ਤਾਂ ਇਹ ਜਿਹੜਾ ਨਾ ਭੁੱਲਣਯੋਗ ਵਾਲਾ ਜਿਹੜਾ ਅਨੁਭਵ ਆ। ਉਹਨਾਂ ਕਿਹਾ ਕਿ ਇਹ ਜ਼ਿੰਦਗੀ ਦਾ ਉਹਨਾਂ ਦਾ ਪਹਿਲਾ ਅਨੁਭਵ ਆ ਕਿ ਜਦੋਂ ਕਾਰ ਦੇ ਵਿੱਚ ਉਸਨੇ ਦੋ ਵਿਅਕਤੀ ਨੂੰ ਬਿਠਾਇਆ, ਪਰ ਜਦੋਂ ਉਤਾਰਿਆ ਤੇ ਉਸ ਵਕਤ ਬੱਚੇ ਦਾ ਜਨਮ ਹੋ ਚੁੱਕਿਆ ਸੀ, ਜਾਣੀ ਕਿ ਤਿੰਨ ਜਿਹੜਾ ਜੀਆਂ ਨੂੰ ਉਸ ਕਾਰ ਦੇ ਵਿੱਚੋਂ ਉਤਾਰਿਆ ਗਿਆ। ਤੇ ਇਸ ਹਰਦੀਪ ਸਿੰਘ ਤੂਰ ਦੀ ਜਿਹੜੀ ਦੁਨੀਆ ਭਰ ਦੇ ਵਿੱਚ ਇਸ ਵਕਤ ਸਿਫਤਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਮਾਣ ਕੀਤਾ ਜਾ ਰਿਹਾ। ਤੇ ਇਸ ਦੇ ਵਿਚਾਲੇ ਜੋ ਟੈਕਸੀਆਂ ਦਾ ਸਮੂਹ ਆ, ਉਹਨਾਂ ਦੇ ਵੱਲੋਂ ਖੁਦ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਬਹਾਦਰੀ ਦਾ ਜਿਹੜਾ ਇੱਕ ਸਨਮਾਨ ਕੀਤਾ ਗਿਆ ਤੇ ਉਧਰਲੇ ਪਾਸੇ ਹਰਿਆਣਾ ਸੁਸਾਇਟੀ ਆਫ ਕੈਲਗਰੀ ਦੇ ਵੱਲੋਂ ਵੀ ਜਿਹੜਾ ਇਸ ਹਰਦੀਪ ਸਿੰਘ ਤੂਰ ਪੰਜਾਬੀ ਟੈਕਸੀ ਡਰਾਈਵਰ ਦਾ ਸਨਮਾਨ ਕੀਤਾ ਗਿਆ ਹੈ।